ਜਿੱਦਣ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਤੁਰਨ ਲੱਗੇ ਸਨ ਲਾਹੌਰ ਨੂੰ, ਉਸ ਦਿਨ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੂੰ ਉਹਨਾਂ ਨੇ ਬਚਨ ਕੀਤੇ ਸਨ। ਉਦੋਂ ਉਮਰ ਸੀ 11 ਸਾਲ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੀ। ਤੇ ਮੇਰੇ ਪਾਤਸ਼ਾਹ ਜੀ ਨੇ ਬਚਨ ਕੀਤੇ ਸਨ, ਕਹਿਣ ਲੱਗੇ ਇਹ ਬਾਬਾ ਬੁੱਢਾ ਜੀ ਨੇ ਭਾਵੇਂ ਉਹ ਗੁਰਗੱਦੀ ਦੀ ਮਰਿਆਦਾ ਨਿਭਾਉਂਦੇ ਸਨ, ਪਰ ਇੱਕ ਗੱਲ ਆਖੀ, ਕਹਿਣ ਲੱਗੇ ਤੁਸਾਂ ਨੇ ਸਲਾਹ ਇਹਨਾਂ ਦੀ ਲੈਣੀ, ਜਿੱਥੇ ਵੀ ਲੋੜ ਪਵੇ ਇਹਨਾਂ ਦੀ ਸਲਾਹ ਲੈਣੀ ਹੈ। ਤੇ ਆਪ ਜੀ ਨੂੰ ਗਿਆਤ ਹੋਵੇ, ਜਿਹੜੀ ਸ਼ਸਤਰ ਦੀ ਵਿੱਦਿਆ ਹੈ ਨਾ, ਉਹ ਬਾਬਾ ਬੁੱਢਾ ਜੀ ਨੇ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੂੰ ਦਿੱਤੀ ਸੀ, ਤੇ ਜਿਹੜੀ ਸ਼ਾਸਤਰ ਦੀ ਵਿੱਦਿਆ ਭਾਈ ਗੁਰਦਾਸ ਜੀ ਨੇ ਦਿੱਤੀ ਹੈ। ਗੁਰਬਾਣੀ ਦੀ ਸਿੱਖਿਆ ਭਾਈ ਗੁਰਦਾਸ ਜੀ ਤੇ ਸ਼ਸਤਰ ਦੀ ਵਿੱਦਿਆ ਜਿਹੜੀ ਹੈ ਉਹ ਬਾਬਾ ਬੁੱਢਾ ਜੀ ਨੇ ਦਿੱਤੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੂੰ। ਤੇ ਇਸ ਘਰ ਵਿੱਚ ਬੜਾ ਸਨਮਾਨ ਸੀ ਬਾਬਾ ਬੁੱਢਾ ਜੀ ਦਾ, ਜਿੱਥੇ ਉਹ ਮਰਿਆਦਾ ਗੁਰਗੱਦੀ ਦੀ ਰਸਮ ਨਿਭਾਉਂਦੇ ਸਨ, ਉਹਦੀ ਅਰਦਾਸ ਕਰਦੇ ਸਨ।